ਪੁਲਿਸ ਵੱਲੋਂ ਧੀਰਸ਼ਾਮ ਸ਼ਹਿਰ ਵਿੱਚ ਕੱਢਿਆ ਗਿਆ ਫਲੈਗ ਮਾਰਚ ਸ਼੍ਰੀ ਮੁਖਸਰ ਸਾਹਿਬ ਵਿਖੇ ਲੋਕਾਂ ਦੀ ਸੁਰੱਖਿਆ ਅਤੇ ਸੱਦ ਭਾਵਨਾ ਬਣਾਈ ਰੱਖਣ ਲਈ ਜ਼ਿਲ੍ਹਾ ਪੁਲਿਸ ਵੱਲੋਂ ਐਸਐਸਪੀ ਡਾਕਟਰ ਅਖਿਲ ਚੌਧਰੀ ਦੇ ਨਿਰਦੇਸ਼ ਅਤੇ ਡੀਐਸਪੀ ਨਵੀਨ ਕੁਮਾਰ ਦੀ ਅਗਵਾਈ ਹੇਠ ਧੀਰਸ਼ਾਮ 6 ਵਜੇ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਗਿਆ ਇਸ ਦੌਰਾਨ ਸ਼ਹਿਰੀ ਇਲਾਕੇ ਵਿੱਚ ਸਥਿਤ ਹੋਟਲ ਟਾਬੇ ਅਤੇ ਰੈਸਟੋਰੈਂਟ ਦੀ ਚੈਕਿੰਗ ਕੀਤੀ ਗਈ ਉੱਥੇ ਹੀ ਆਵਾਜਾਈ ਵਾਲੇ ਮੁੱਖ ਰਸਤੇ ਵਿਦਿਆਰਥੀ ਖੇਤਰ ਅਤੇ ਮਾਰਕੀਟ ਦੀ ਵਿਸ਼ੇਸ਼ ਨਿਗਰਾਨੀ ਵੀ ਕੀਤੀ ਗਈ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਅਤੇ ਐਸਐਸਪੀ ਸ਼੍ਰੀ ਅਕਿਲ ਚੌਧਰੀ ਜੀ ਦੇ ਨਿਸ਼ਾ ਨਿਰਦੇਸ਼ ਅੱਜ ਇਹ ਫਲੈਗ ਮਾਰਚ ਕਰਾਇਆ ਜਾ ਰਿਹਾ ਤਾਂ ਕਿ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਸੰਦੇਸ਼ ਜਾ ਸਕੇ ਵੀ ਤਾਂ ਕਿ ਕੋਈ ਵੀ ਅਨਸੁਖਾਵੀ ਘਟਨਾ ਨਾ ਕਰ ਸਕਣ ਅਤੇ ਲੋਕਾਂ ਦੇ ਵਿੱਚ ਵੀ ਅਮਨ ਸਾਂਭੀ ਕਰੇ ਦਾ ਸੰਦੇਸ਼ ਜਾਵੇ ਇਸ ਕਰਕੇ ਇਹ ਮਾਰਚ ਕਰਾਇਆ ਜਾ ਰਿਹਾ ਤੇ ਇਹ ਸਮੇਂ-ਸਮੇਂ 'ਤੇ ਕਰਾਇਆ ਜਾਊਗਾ ਲੋਕਾਂ ਨੂੰ ਮੈਂ ਇਹ ਹੀ ਅਪੀਲ ਕਰਨਾ ਚਾਹੁੰਦਾ ਹਾਂ ਵੀ ਜੇ ਜੇ ਉਹਨਾਂ ਨੂੰ ਕੋਈ ਵੀ ਸ਼ੱਕੀ ਵਿਅਕਤੀ ਜਾ ਕੋਈ ਵੀ ਵਿਰਸਤ ਵਸਤੂ ਜਾਂ ਕੁਝ ਵੀ ਆਉਂਦੀ ਹੈ ਇਮੀਡੀਏਟਲੀ ਉਹ ਕੰਟੋਰ ਰੂਮ ਤੇ ਸੰਪਰਕ ਕਰਨ ਤੇ ਸਾਡੇ ਨਾਲ ਵੀ ਸੰਪਰਕ ਕਰਦੇ ਕਿਸੇ ਵੀ ਸਮੇਂ ਜੇ ਕਿਸੇ ਵੀ ਕਿਸਮ ਦੀ ਕੋਈ ਉਹਨਾਂ ਨੂੰ ਇਹ ਸ਼ੱਕ ਪੈਦਾ ਹੁੰਦਾ ਵੀ ਇਹ ਬੰਦਾ ਕੋਈ ਵਾਰਦਾਤ ਕਰ ਸਕਦਾ ਇਮੀਡੀਏਟਲੀ ਪੁਲਿਸ ਕੰਟੋਰ ਰੂਮ ਤੇ 112 ਤੇ ਕੰਪਲੇਂਟ ਕਰਨ ਤਾਂ ਕਿ ਕੋਈ ਜਿਹੜੀ ਮੰਨ ਭਾਗੀ ਕਰਨਾ ਉਹਨੂੰ ਹੁਣ ਤੋਂ ਰੁਕਿਆ ਜਾ ਸਕੇ